ਤਾਂ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਉਹ ਕਲਾ ਨੂੰ ਆਪਣੇ ਅੰਦਰ ਦਬਾ ਕੇ ਨਾ ਰੱਖਣ ਤੇ ਉਹਨੂੰ ਹੋਰ ਨਿਖਾਰਨ। ਕਲਾ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਮਿਲ ਜਾਂਦਾ ਗਾ।
ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੋੜੀਆਂ ਜੀ ਆਇਆਂ ਨੂੰ ਆਖਦਾ। ਦਰਸ਼ਕੋ, ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਕਲਿਆਣ ਦੇ ਵਿੱਚ ਮੌਜੂਦ ਹਾਂ। ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹਦੇ ਤੋਂ ਪਹਿਲਾਂ ਇੱਕ ਰਿਕੁਐਸਟ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਕਲਾ ਦਾ ਮੁੱਲ ਹੈ ਜਿਹੜਾ ਪੈ ਸਕੇ, ਕਿਉਂਕਿ ਅੱਜ ਸਾਡੇ ਨਾਲ ਇੱਕ ਅਜਿਹਾ ਗੁਰਸਿੱਖ ਨੌਜਵਾਨ ਮੌਜੂਦ ਹੈ ਜਿਹੜਾ ਆਪਣੇ ਹੱਥੀਂ ਪੇਂਟਿੰਗਾਂ ਤਿਆਰ ਕਰਦਾ ਹੈ, ਆਪਣੇ ਹੱਥੀਂ ਦਸਤਾਰਾਂ ਸਜਾਉਂਦਾ ਹੈ, ਦਸਤਾਰਾਂ ਦੀ ਸਿਖਲਾਈ ਦਿੰਦਾ ਹੈ ਤੇ ਆਪਣੇ ਹੱਥੀਂ ਸੌਫਟ ਟੋਏ ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਟੋਇਜ਼ ਨੇਗੇ, ਖਿਡੌਣੇ, ਇਹ ਤਿਆਰ ਹੁੰਦੇ ਨੇ, ਇਹ ਆਪਣੇ ਹੱਥੀਂ ਤਿਆਰ ਕਰਦਾ ਹੈ। ਤੇ ਇਹ ਨੌਜਵਾਨ ਦੇ ਨਾਲ ਪੂਰੀ ਗੱਲਬਾਤ ਕਰਦੇ ਹਾਂ ਆਪਾਂ ਤੇ ਕਿੰਨੇ ਕੁ ਟਾਈਮ ਤੋਂ ਇਸ ਪੇਸ਼ੇ ਦੇ ਵਿੱਚ ਨੇ, ਇਸ ਕਲਾ ਨੂੰ ਸੰਭਾਲੀ ਬੈਠੇ ਨੇ ਤੇ ਨਾਲ ਕੀ ਕੀ ਕੰਮ ਕਰਦੇ ਨੇ, ਕਿਉਂਕਿ ਇਹ ਇੱਕ ਲੋੜਵੰਦ ਪਰਿਵਾਰ ਹੈ, ਮਜ਼ਦੂਰ ਪਰਿਵਾਰ ਤੋਂ ਇਹ ਨੌਜਵਾਨ ਜਿਹੜਾ ਹੈਗਾ ਇਹ ਕਲਾਕ੍ਰਿਤੀ ਕਰਦਾ। ਤੇ ਸਾਡੇ ਨਾਲ ਮੌਜੂਦ ਨੇ ਪ੍ਰਦੁਮਨ ਸਿੰਘ, ਇਹਨਾਂ ਦਾ ਉਮਰ ਹੈ ਜਿਹੜੀ 24 ਸਾਲ ਹੈ। ਆਓ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਫਿਰ ਜਿਹੜੀ ਤੁਹਾਡੀ ਇਹ ਕਲਾ ਹੈਗੀ ਆ, ਤੁਸੀਂ ਮਤਲਬ ਇਹ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਹੋ ਜੀ ਇਹ?
ਇਹ ਜੀ ਕਲਾ ਦਾ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਸੀਗਾ।
ਠੀਕ ਹੈ।
ਤੇ ਲਗਭਗ ਜਦੋਂ ਸਟੱਡੀ ਕਰਨੀ ਸਟਾਰਟ ਕੀਤੀ ਆ, ਉਸ ਤੋਂ ਬਾਅਦ ਪੰਜਵੀਂ, ਛੇਵੀਂ, ਸੱਤਵੀਂ ਦੇ ਵਿੱਚ ਆਇਆ ਤੇ ਉਦੋਂ ਕੰਪੀਟੀਸ਼ਨ ਜਾਣ ਲੱਗ ਗਿਆ ਜੀ ਮੈਂ।
ਜੀ।
ਅਤੇ 10ਵੀਂ ਦੇ ਵਿੱਚ ਆ ਕੇ ਜ਼ਿਲ੍ਹਾ ਪੱਧਰ ਅਭਿਆਨ, ਨਕਲ ਵਿਰੋਧੀ ਅਭਿਆਨ ਹੋਇਆ ਸੀ ਸੰਗਰੂਰ ਜ਼ਿਲ੍ਹੇ।
ਜੀ। ਅੱਛਾ, ਉਹਦੇ 'ਚ ਕਿਹੜਾ ਸਥਾਨ ਪ੍ਰਾਪਤ ਕੀਤਾ?
ਹਾਂਜੀ, ਉਹਦੇ 'ਚੋਂ ਸੈਕਿੰਡ ਪੁਜ਼ੀਸ਼ਨ ਹਾਸਲ ਕੀਤੀ ਜ਼ਿਲ੍ਹਾ ਪੱਧਰ 'ਤੇ।
ਠੀਕ ਹੈ।
ਹਾਂਜੀ।
ਤੇ ਫਿਰ ਜਿਹੜੇ ਸਕੈਚ ਬਣਾਉਂਦੇ ਹੋ, ਸਕੈਚ ਇਹ ਸ਼ੁਰੂ ਤੋਂ ਹੀ ਵੀ ਸਕੈਚ ਵੀ ਬਣਾ ਰਹੇ ਹੋ?
ਹਾਂਜੀ, ਇਹ ਲਗਭਗ ਮੈਨੂੰ ਸਕੈਚ ਕਰਦਿਆਂ ਨੂੰ ਮੈਨੂੰ ਲਗਭਗ 5 ਕੁ ਸਾਲ ਹੋ ਗਏ।
ਠੀਕ ਹੈ।
ਹਾਂਜੀ।
ਮਤਲਬ ਉੱਦਾਂ ਪਹਿਲਾਂ ਨਾਰਮਲ ਬਣਾ ਲੈਂਦੇ ਹੋਗੇ, ਪਰ ਜਿਹੜਾ ਜਿਵੇਂ ਕਹ ਲਓ ਜੰਗੀ ਪੱਧਰ ਤੇ ਆਪਾਂ ਗੱਲ ਕਰਦੇ ਹੁੰਦੇ ਹਾਂ, ਉਹ ਹੁਣ 5-6 ਸਾਲ ਤੋਂ ਹੀ ਕਰਨ ਲੱਗੇ ਤੁਸੀਂ।
ਹਾਂਜੀ, ਉਹ ਹੌਲੀ ਹੌਲੀ ਨਿਖਾਰ ਹੁੰਦਾ ਰਿਹਾ ਅਤੇ ਫਿਰ ਮੈਂ ਸੋਚਿਆ ਵੀ ਇਹਨੂੰ ਹੀ ਆਪਣਾ ਪ੍ਰੋਫੈਸ਼ਨ ਬਣਾ ਲਿਆ ਜਾਵੇ।
ਪ੍ਰੋਫੈਸ਼ਨ ਬਣਾ।
ਹਾਂਜੀ।
ਅੱਛਾ, ਫਿਰ ਹੁਣ ਫਿਰ ਤੁਸੀਂ ਕੀ ਪੜ੍ਹਾਈ ਕਰ ਰਹੇ ਹੋ?
ਹੁਣ ਜੀ ਮੈਂ BFA ਕਰ ਰਿਹਾ, ਬੈਚਲਰ ਆਫ ਫਾਈਨ ਆਰਟ ਸਕਲਚਰ ਦੀ।
ਠੀਕ ਹੈ। ਠੀਕ ਹੈ। ਤੇ ਫਿਰ ਇੰਨੀ ਮਹਿੰਗੀ ਡਿਗਰੀ ਹੈ, ਤੇ ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਫਾਦਰ ਸਾਹਿਬ ਗੁਰਦੁਆਰਾ ਸਾਹਿਬ ਗ੍ਰੰਥੀ ਡਿਊਟੀ ਕਰਦੇ ਨੇ ਜੀ, ਰਾਜਗੜ੍ਹ ਪਿੰਡ।
ਠੀਕ ਹੈ। ਠੀਕ ਹੈ। ਤੇ ਫਿਰ ਗ੍ਰੰਥੀ ਸਿੰਘਾਂ ਦੀ ਆਪਾਂ ਆਮ ਦੇਖਦੇ ਹਾਂ ਕਿ ਤਨਖਾਹ ਉਨੀ ਨਹੀਂ ਹੁੰਦੀ ਹੈਗੀ, ਤੇ ਚਲੋ ਕਈ ਗੁਰੂ ਘਰ ਹੈਗੇ ਵੀ ਨੇ ਜਿਹੜੇ ਚੰਗੀ ਤਨਖਾਹ ਦਿੰਦੇ ਨੇ, ਪਰ ਬਹੁਤਿਆਂ ਦੇ ਵਿੱਚ ਨਹੀਂ ਹੁੰਦੀ, ਹੈ ਨਾ? ਤੇ ਇੰਨੀ ਤਨਖਾਹ ਦੇ ਵਿੱਚ ਫਿਰ ਤੁਸੀਂ ਪੜ੍ਹਨਾ ਵੀ ਆ, ਪਰਿਵਾਰ ਵੀ ਚਲਾਉਣਾ, ਹੈ ਨਾ, ਪੂਰਾ ਪਰਿਵਾਰ ਚਲਾਉਣਾ, ਕਿਵੇਂ ਮੈਨੇਜ ਕਰਦੇ ਨੇ ਤੁਹਾਡੇ ਫਾਦਰ ਸਾਹਿਬ?
ਉਹਨਾਂ ਦੀ ਬਾਕੀ ਤਾਂ ਥੋੜ੍ਹੀ ਜਿਹੀ ਸੈਲਰੀ ਹੈਗੀ, ਉਹਦੇ 'ਚ ਹੋ ਜਾਂਦਾ।
ਜੀ।
ਬਾਕੀ ਅਸੀਂ ਆਪ ਕੰਮ ਕਰੀਦਾ, ਸਕੈਚ ਕੋਈ ਬਣਾ ਦਿੰਦੇ ਹਾਂ ਅਤੇ ਦਸਤਾਰਾਂ ਦਾ ਕੰਮ ਨਾਲ ਚੱਲ ਰਿਹਾ, ਕਿਸੇ ਦੇ ਦਸਤਾਰ ਸਜਾਤੀ ਵਿਆਹ ਵਾਲੇ ਮੁੰਡਿਆਂ ਦੇ, ਉੱਥੋਂ ਆਪਣਾ ਗੁਜ਼ਾਰਾ ਕਰ ਲਈਦਾ।
ਠੀਕ ਹੈ। ਠੀਕ ਹੈ।
ਜਦੋਂ ਨਹੀਂ ਵੀ ਕਿਸੇ ਪਾਸੇ ਹੱਥ ਪੈਂਦਾ, ਫਿਰ ਦਿਹਾੜੀ ਜੋਤਾ ਵੀ ਕਰ ਲਈਦਾ ਜਾ ਕੇ।
ਅੱਛਾ, ਫਿਰ ਦਿਹਾੜੀ ਤੇ ਵੀ ਚਲੇ ਜਾਂਦੇ ਹੋ।
ਹਾਂਜੀ।
ਠੀਕ ਹੈ। ਤੇ ਫਿਰ ਕਦੇ ਸੰਸਥਾਵਾਂ ਨੇ ਬਾਂਹ ਨਹੀਂ ਫੜੀ? ਤੁਸੀਂ ਇੰਨੇ ਹੁਨਰ ਲਈ ਫਿਰਦੇ ਹੋ, ਚੱਕੀ ਫਿਰਦੇ ਹੋ ਨਾਲ।
ਨਹੀਂ, ਜਿਹੜੀਆਂ ਸੰਸਥਾਵਾਂ ਨੇ ਉਹ ਕਿਸੇ ਵੱਲ ਗੌਰ ਹੀ ਨਹੀਂ ਕਰਦੇ, ਆਮ ਬੰਦੇ ਵੱਲ ਨਹੀਂ ਗੌਰ ਕਰਦੇ, ਉਹਨਾਂ ਦੇ ਬਸ ਆਪਦੇ ਘਰ ਤੱਕ ਹੀ ਸੀਮਿਤ ਰਹਿ ਜਾਂਦੀਆਂ ਸਾਰੀਆਂ ਚੀਜ਼ਾਂ।
ਠੀਕ ਹੈ।
ਜੀ।
ਤੇ ਜਿਵੇਂ ਹੁਣ SGPC ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇਗੀਆਂ ਜਾਂ ਹੈ ਨਾ, ਕਾਫੀ ਸਾਰੀਆਂ ਤਨਖਾਹਾਂ ਹੁੰਦੀਆਂ ਨੇ, ਕਾਫੀ ਸਾਰੀਆਂ ਪੋਸਟਾਂ ਵੀ ਹੁੰਦੀਆਂ ਨੇ, ਕਦੇ ਉੱਥੋਂ ਕਦੇ ਆਫਰ ਆਇਆ ਹੋਵੇ ਜਾਂ ਕਦੇ ਇੱਦਾਂ ਵਿਚਾਰ ਬਣਿਆ ਹੋਵੇ, ਕਦੇ ਕੋਈ ਗੱਲ ਹੋਈ ਹੋਵੇ?
ਨਹੀਂ, ਇੱਦਾਂ ਦਾ ਕੁਛ ਨਹੀਂ ਹੋਇਆ। ਹੁਣ ਪਹਿਲਾਂ ਜਦੋਂ ਆਰਟ ਐਂਡ ਕਰਾਫਟ ਕਰਦੇ ਸੀ ਤਾਂ ਸਿੱਧੀ ਡਾਇਰੈਕਟ ਨੌਕਰੀ ਮਿਲ ਜਾਂਦੀ ਹੁੰਦੀ ਸੀ, ਅਤੇ ਜਦੋਂ ਜਿਹੜੇ ਸਮੇਂ ਅਸੀਂ ਕੀਤੀ ਹੈਗੀ ਤਾਂ ਉਦੋਂ ਸਰਕਾਰਾਂ ਨੇ ਰੂਲ ਹੀ ਚੇਂਜ ਕਰਤੇ ਉਹਦੇ।
ਠੀਕ ਹੈ।
ਪਹਿਲਾਂ BA ਕਰੋ, ਫਿਰ B.Ed ਕਰੋ, ਫਿਰ ਕਿਤੇ ਜਾ ਕੇ ਆਰਟ ਐਂਡ ਕਰਾਫਟ ਕਰੋ, ਫਿਰ ਉਹਦੇ ਟੈਟ ਦੇ ਪੇਪਰ ਕਲੀਅਰ ਕਰੋ, ਫਿਰ ਕਿਤੇ ਜਾ ਕੇ ਬੰਦੇ ਨੂੰ ਨੌਕਰੀ ਮਿਲੂ।
ਹੂੰ।
ਹੁਣ ਇੰਨਾ ਜ਼ਿਆਦਾ ਕੰਪੀਟੀਸ਼ਨ ਹੋ ਗਿਆ, ਨੌਜਵਾਨ ਇੰਨੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਤਾਂ ਕੰਪੀਟੀਸ਼ਨ ਬਹੁਤ ਟਫ ਹੋ ਗਿਆ।
ਠੀਕ ਹੈ। ਤੇ ਫਿਰ ਨਾਲ ਗੁਰਸਿੱਖ ਹੋ ਤੁਸੀਂ ਤੇ ਗੁਰਸਿੱਖੀ ਨੂੰ ਧਾਰਨ ਕੀਤਾ ਹੋਇਆ। ਵੈਸੇ ਮੈਂ ਬਹੁਤ ਸਾਰੇ ਪਾਠੀ ਸਿੰਘਾਂ ਨਾਲ ਗੱਲ ਹੁੰਦੀ ਰਹਿੰਦੀ ਆ, ਕਦੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਸਾਡੇ ਜਿਹੜੇ ਬੱਚੇ ਨੇ ਇਸ ਲਾਈਨ ਦੇ ਵਿੱਚ ਆਉਣ, ਕਿਉਂਕਿ ਤੁਸੀਂ ਨਾਲ ਪਾਠ ਦੀ ਵੀ ਸੇਵਾ ਨਿਭਾ ਦਿੰਦੇ ਹੋ, ਕੀਰਤਨ ਵੀ ਕਰਾਉਂਦੇ ਹੋ ਆਪਣੇ ਫਾਦਰ ਸਾਹਿਬ ਦੇ ਨਾਲ। ਫਿਰ ਇਹ ਤੁਹਾਡਾ ਵਿਚਾਰ ਨਹੀਂ ਬਣਿਆ ਵੀ ਨਹੀਂ ਆਪਾਂ ਨੂੰ ਇਸ ਲਾਈਨ ਦੇ ਵਿੱਚ ਪੈਣਾ ਚਾਹੀਦਾ ਹੈ?
ਨਹੀਂ, ਦੇਖੋ, ਰੁਕਾਵਟਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ ਜ਼ਿੰਦਗੀ ਦੇ ਵਿੱਚ, ਅਤੇ ਪਰ ਜਾਣੀ ਕਿ ਜਿਹੜੇ ਬੰਦੇ ਗੁਰਸਿੱਖੀ ਲਾਈਨ ਨੂੰ ਛੱਡ ਜਾਂਦੇ ਨੇ, ਇਹ ਸੋਚ ਕੇ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ ਗਾ।
ਅੱਛਾ।
ਪਰ ਗੁਰੂਆਂ ਪੀਰਾਂ ਨੇ ਜਿਹੜੇ ਆਪਣੇ ਲਈ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਨੂੰ ਬਸ ਅਸੀਂ ਸਾਂਭਿਆ ਹੋਇਆ ਅਤੇ ਅੱਗੇ ਲਾਈਨ ਤੋਰੀ ਹੋਈ ਹੈ। ਇਹੀ ਸੋਚਿਆ ਹੋਇਆ ਵੀ ਗੁਰੂਆਂ ਪੀਰਾਂ ਨੇ ਆਪਣੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਤਾਂ ਆਪਾਂ ਉਹਨਾਂ ਦੀ ਗੁਰਸਿੱਖੀ ਨਹੀਂ ਸਾਂਭ ਸਕਦੇ।
ਨਹੀਂ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਆਪਾਂ ਅੱਜ ਕੱਲ੍ਹ ਇੰਟਰਨੈਟ ਦੇ ਮਾਧਿਅਮ ਰਾਹੀਂ ਦੇਖਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਕਹਿ ਦਿੰਦੇ ਨੇ ਅਸੀਂ ਗਰੀਬ ਸੀ, ਅਸੀਂ ਫਲਾਂ ਧਰਮ ਇਸੇ ਕਰਕੇ ਜੁਆਇਨ ਕਰ ਲਿਆ, ਸਾਨੂੰ ਮਾਲੀ ਮਦਦ ਕਰ ਦਿੱਤੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਹਨਾ। ਕਦੇ ਉਸ ਚੀਜ਼ ਨੂੰ ਦੇਖ ਕੇ ਹੀ ਮੈਂ ਤੁਹਾਨੂੰ ਸਵਾਲ ਕੀਤਾ ਸੀ ਇਹ। ਅੱਛਾ, ਫਿਰ ਹੁਣ ਕਦੇ ਫਿਰ ਅੱਗੇ ਕੀ ਕਰਨ ਦਾ ਸੋਚਿਆ ਹੋਇਆ ਤੁਸੀਂ?
ਅੱਗੇ ਜੀ ਹੁਣ ਇਹਦੀ ਸਟੱਡੀ ਤਾਂ ਚੱਲ ਰਹੀ ਆ, ਨਾਲ BFA ਚੱਲ ਰਹੀ ਆ, ਉਸ ਤੋਂ ਬਾਅਦ ਫਾਈਨ ਆਰਟ ਅਤੇ ਹੋ ਸਕੇ ਤਾਂ PhD ਵੀ ਕਰੂੰਗਾ ਜੀ ਇਹਦੀ।
ਠੀਕ ਹੈ। ਕਰੋਗੇ? ਅੱਛਾ, ਠੀਕ ਹੈ।
ਹਾਂਜੀ।
ਅੱਛਾ, ਫਿਰ ਨਾਲ ਫਿਰ ਕਦੇ ਜੌਬ ਕਰਨ ਦਾ ਨਹੀਂ ਸੋਚਿਆ?
ਨਹੀਂ, ਨਾਲ ਦੀ ਨਾਲ ਜੋਬ ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਚੱਲ ਰਹੀ ਆ। ਪਹਿਲਾਂ ਦਿੱਲੀ ਕੰਮ ਕਰਕੇ ਆਇਆ ਮੈਂ, ਉੱਥੇ ਜੋਬ ਚੱਲਦੀ ਸੀ ਅਤੇ ਫਿਰ ਉੱਥੇ ਉਹਦੀ ਉਹੋ ਜਿਹੀ ਮਰਜ਼ਾਦਾ ਨਹੀਂ ਰਹਿੰਦੀ ਅੰਮ੍ਰਿਤਧਾਰੀ ਬੰਦੇ ਦੀ, ਤਾਂ ਕਰਕੇ ਉੱਥੋਂ ਫਿਰ ਛੱਡਣਾ ਪਿਆ ਕੰਮ।
ਠੀਕ ਹੈ। ਅੱਛਾ। ਠੀਕ ਹੈ, ਉਹਦੇ ਕਰਕੇ। ਅੱਛਾ, ਇੱਕ ਮੈਂ ਆਹ ਚੀਜ਼ ਦੇਖ ਰਿਹਾ ਸੀ, ਪੇਂਟਿੰਗਸ ਜਿਹੜੀਆਂ ਤੁਹਾਡੇ ਦੁਆਰਾ ਬਣਾਈਆਂ ਗਈਆਂ ਨੇ, ਤੇ ਇਹ ਜਿਹੜੀ ਪੇਂਟਿੰਗ ਹੈ ਫਿਰ ਇਹਨੂੰ ਕਿੰਨੇ ਕੁ ਟਾਈਮ 'ਚ ਤੁਸੀਂ ਬਣਾਤੇ ਸੀ?
ਇਹਨੂੰ ਤਾਂ ਜੀ ਇੱਕ ਦਿਨ ਹੀ ਲੱਗਿਆ ਗਾ ਬਣਾਉਣ ਦੇ ਵਿੱਚ।
ਅੱਛਾ,
ਇਹਨੂੰ ਲਗਭਗ ਹੁਣ ਵਿੱਚ ਦੀ ਹੋਰ ਵੀ ਕੰਮ ਕਰਨੇ ਪੈਂਦੇ ਆ, 2 ਦਿਨ ਲੱਗ ਗਏ ਹੈਗੇ।
ਠੀਕ ਹੈ। ਉਹ ਪਹਿਲੇ ਪਾਤਸ਼ਾਹ ਦੀ ਪੇਂਟਿੰਗ ਸੀ ਤੇ ਇਹ ਕਿਹਨਾਂ ਦੀ ਹੈ ਜੀ?
ਹਾਂਜੀ, ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ।
ਠੀਕ ਹੈ। ਤੇ ਅੱਛਾ, ਫਿਰ ਕਦੇ ਡਿਮਾਂਡ ਨਹੀਂ ਕਰਦੇ ਤੁਹਾਡੇ ਕੋਲੋਂ ਆ ਕੇ, ਜਿਵੇਂ ਸੰਗਤ ਹੁੰਦੀ ਹੈ ਜਿਹੜੀ, ਮਤਲਬ ਇਹ ਕਦੇ ਤੁਹਾਨੂੰ ਕਹਿੰਦੇ ਹੁਣ ਵੀ ਸਾਨੂੰ ਇੱਦਾਂ ਦੀਆਂ ਪੇਂਟਿੰਗਸ ਬਣਾ ਕੇ ਦਿਓ?
ਹਾਂਜੀ, ਹੁੰਦੇ ਨੇ ਵਿੱਚ ਕਈ, ਪਰ ਜਾਣੀ ਕਿ ਜ਼ਿਆਦਾਤਰ ਫਰੀ ਬੰਦੇ ਹੀ ਹੁੰਦੇ ਨੇ, ਫਰੀ ਵਾਲੇ ਕਹਿੰਦੇ ਸਾਨੂੰ ਫਰੀ 'ਚ ਦੇ ਦਿਉ।
ਠੀਕ ਹੈ।
ਪਰ ਪਤਾ ਕੀ ਆ, ਹੁਣ ਮਿਹਨਤ ਬਹੁਤ ਜ਼ਿਆਦਾ ਲੱਗਦੀ ਇਹ ਚੀਜ਼ 'ਤੇ, ਫਿਰ ਹੁਣ ਇਹ ਫਰੀ ਤਾਂ ਨਹੀਂ ਦੇ ਸਕਦੇ ਇਹ ਚੀਜ਼ ਬਣਾ ਕੇ।
ਹੂੰ। ਠੀਕ ਹੈ। ਅੱਛਾ, ਫਿਰ ਜਿਹੜੇ ਰੰਗ ਵਗੈਰਾ ਤੁਸੀਂ ਹੁਣ ਇਹ ਤਾਂ ਚਲੋ ਬਲੈਕ ਐਂਡ ਵਾਈਟ ਹੈ, ਤੇ ਜਿਹੜੇ ਰੰਗ ਵਗੈਰਾ ਹੁੰਦੇ ਨੇ ਉਹ ਫਿਰ ਕਿੰਨੇ ਕੁ ਮਹਿੰਗੇ ਆਉਂਦੇ ਨੇ ਇਹਦੇ ਵਿੱਚ?
ਉਹ ਜੀ ਆਰਟਿਸਟ ਕਲਰ ਹੁੰਦੇ ਨੇ ਅਤੇ ਜਾਣੀ ਕਿ ਘੱਟੋ ਘੱਟ 600-700 ਦਾ ਡੱਬਾ ਹੋਏ ਆ ਜਾਂਦਾ, ਉਹਦੇ ਵਿੱਚ ਛੇ ਛੇ ਜਾਂ 12 ਪੀਸ ਹੁੰਦੇ ਆ ਕਲਰ ਦੇ।
ਅੱਛਾ।
ਫਿਰ ਬਰੱਸ਼ ਦਾ ਖਰਚਾ, ਕੈਨਵਸ ਦਾ ਖਰਚਾ, ਅਲੱਗ ਅਲੱਗ ਤਰ੍ਹਾਂ ਦੇ ਹੋਰ ਬਹੁਤ ਖਰਚੇ ਹੋ ਜਾਂਦੇ ਨੇ।
ਬਹੁਤ ਖਰਚੇ ਨੇ। ਠੀਕ ਹੈ। ਤੇ ਫਿਰ ਹੁਣ ਅੱਗੇ ਭਵਿੱਖ ਦੇ ਵਿੱਚ ਕੀ ਕਰਨ ਦਾ ਸੋਚਿਆ ਹੋਇਆ ਅੰਤ?
ਭਵਿੱਖ ਦੇ ਵਿੱਚ ਹੀ ਮੈਂ ਇਹਦੇ ਨਾਲ ਰਿਲੇਟਡ, ਕਲਾ ਨਾਲ ਰਿਲੇਟਡ ਹੀ ਕੰਮ ਕਰਨਾ ਚਾਹੂੰਗਾ, ਜਾਂ ਤਾਂ ਆਪਣਾ ਕੰਮ ਕਰੂੰਗਾ ਜਾਂ ਕਿਸੇ ਸਕੂਲ ਦੇ ਵਿੱਚ ਕੋਈ ਟੀਚ ਕਰੂੰਗਾ।
ਅੱਛਾ, ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਜਿਹੜੇ ਦਰਸ਼ਕ ਨੇ ਸਾਡੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸੁਨੇਹਾ ਤਾਂ ਮੈਂ ਇਹੀ ਦੇਣਾ ਚਾਹੁੰਦਾ, ਜਿਹੜੇ ਨੌਜਵਾਨ ਨੇ ਜਿਨ੍ਹਾਂ ਕੋਲ ਖਾਸ ਕਰਕੇ ਆਰਟ ਨਾਲ ਰਿਲੇਟਡ ਕੋਈ ਵੀ ਕਲਾ ਗੀ, ਤਾਂ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਉਹ ਕਲਾ ਨੂੰ ਆਪਣੇ ਅੰਦਰ ਦਬਾ ਕੇ ਨਾ ਰੱਖਣ ਅਤੇ ਉਹਨੂੰ ਹੋਰ ਨਿਖਾਰਨ।
ਜੀ।
ਕਲਾ ਦੇ ਵਿੱਚ ਆਪਾਂ ਨੂੰ ਬਹੁਤ ਕੁਛ ਮਿਲ ਜਾਂਦਾ ਗਾ ਅਤੇ ਜਿਹੜੇ ਬੰਦੇ ਕਲਾ ਕਰਦੇ ਆ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈਗੀ।
ਠੀਕ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ ਇਹ ਸਨ ਨੌਜਵਾਨ ਪ੍ਰਦੁਮਨ ਸਿੰਘ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਇਸ ਕਲਾ ਦੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਦੇ ਵੱਲੋਂ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਨਾਲ ਮਿਲ ਕੇ ਦਸਤਾਰਾਂ ਦੀ ਸਿਖਲਾਈ ਦਾ ਕੰਮ ਵੀ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਕੋਚ ਨੇ ਇਹ, ਤੇ ਨਾਲ ਹੀ ਇੱਦਾਂ ਦੇ ਜਿਹੜੇ ਸਕੈਚ ਨੇਗੇ ਉਹ ਬਣਾਉਂਦੇ ਨੇ ਇਹ। ਤੇ ਥੋੜੇ ਸਮੇਂ ਦੇ ਵਿੱਚ ਹੀ ਜਿਹੜੇ ਸਕੈਚ ਨੇ ਇਦਾਂ ਦੇ ਤਿਆਰ ਕਰ ਦਿੰਦੇ ਨੇ। ਤੇ ਹੁਣ ਜਿਹੜੀਆਂ ਸਰਕਾਰਾਂ ਨੇ ਜਾਂ ਸੰਬੰਧਿਤ ਅਦਾਰੇ ਨੇ, ਉਹ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰਿਓ ਤਾਂ ਜੋ ਇਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ ਉਹ ਇਹਨਾਂ ਨੂੰ ਮਿਲੇ। ਕੈਮਰਾ ਪਰਸਨ ਹੁਸਨਪ੍ਰੀਤ ਦੇ ਨਾਲ ਬੇਅੰਤ ਸਿੰਘ ਰੋੜੀਆਂ, Maloud Live ਲਈ।